ਦਾਸ ਅੱਜ ਦੇਵੀਦਾਸਪੁਰਾ ਪਿੰਡ 'ਚ ਪਹੁੰਚਿਆ। ਸਾਡੇ ਪੁਰਾਣੇ ਸਾਥੀ ਜਸ ਜੀ, ਉਹਨਾਂ ਦੇ ਬਜ਼ੁਰਗ ਜਿਹੜੇ ਉਸ ਵੇਲੇ ਕਰੋਨਾ ਕਾਲ ਦੇ ਸ਼ਿਕਾਰ ਹੋਏ ਆ, ਅੱਜ ਉਹਨਾਂ ਦੇ ਪਰਿਵਾਰ 'ਚ ਖੁਸ਼ੀ ਆਈ ਸੀ, ਸੋ ਮੈਂ ਪ੍ਰੋਗਰਾਮ ਤੇ ਨਹੀਂ ਪਹੁੰਚ ਸਕਿਆ ਸੀ। ਅੱਜ ਮੈਂ ਇੱਥੇ ਆਇਆ, ਮਗਰ ਜਦ ਮੈਂ ਇੱਥੇ ਪਹੁੰਚਿਆ ਮੈਨੂੰ ਪਤਾ ਲੱਗਿਆ ਕਿ ਅੱਜ ਮਜੀਠੇ ਨਗਰ 'ਚ ਭਾਜਪਾ ਦੇ ਜਿਹੜੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਨੇ ਤਰਨਜੀਤ ਸਿੰਘ ਹੋਰਾਂ ਦਾ ਕਿਸਾਨਾਂ ਨੇ ਬੜੇ ਵੱਡੇ ਪੱਧਰ ਤੇ ਉਹਨਾਂ ਦੇ ਵਿਰੋਧ ਕੀਤਾ। ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ, ਖੇਤ ਮਜ਼ਦੂਰ ਵੀਰਾਂ ਨੂੰ, ਪੰਜਾਬ, ਪੰਜਾਬੀ, ਪੰਜਾਬੀਅਤ 'ਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੇਖੋ, ਜੈ ਜਵਾਨ ਜੈ ਕਿਸਾਨ ਦਾ ਨਾਰਾ ਲੀਡਰ ਲਾਉਂਦੇ ਰਹੇ ਆ, ਔਰ ਅਫਸੋਸ ਦੀ ਗੱਲ ਹੈ ਕਿ ਜਿਸ ਕਿਸਾਨ ਨੇ, ਪੰਜਾਬ ਦੇ ਮਿਹਨਤਕਸ਼ ਕਿਸਾਨ ਨੇ, ਖੇਤ ਮਜ਼ਦੂਰ ਨੇ ਦੇਸ਼ ਨੂੰ ਅਨਾਜ ਦਾ ਭੰਡਾਰ ਦਿੱਤਾ ਹੋਵੇ, ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ ਹੋਵੇ, ਔਰ ਜਿਸ ਜਵਾਨ ਨੇ ਇਹ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੋਵੇ, ਉਸ ਕਿਸਾਨ ਨੂੰ ਜਾਂ ਉਸ ਜਵਾਨ ਦੇ ਪੁੱਤ ਨੂੰ, ਕਿਸੇ ਕਿਸਾਨ ਨੂੰ ਦਿੱਲੀ ਜਾਣ ਤੋਂ ਉਸ ਅੰਨਦਾਤਾ ਨੂੰ ਰੋਕਿਆ ਗਿਆ। ਔਰ ਰੋਕਣ ਵਾਲੇ ਕੌਣ ਸਨ? ਇਹੀ ਪਾਰਟੀ ਭਾਜਪਾ, ਜਿਨ੍ਹਾਂ ਦੇ ਉਮੀਦਵਾਰ ਅੱਜ ਮਜੀਠੇ ਹਲਕੇ 'ਚ ਆਏ ਸਨ। ਮੈਂ ਕਿਸਾਨ ਭਰਾਵਾਂ ਨੂੰ ਔਰ ਕਿਸਾਨੀ 'ਚ, ਪੰਜਾਬੀਅਤ 'ਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ, ਜਿਵੇਂ ਇਹਨਾਂ ਨੇ ਤੁਹਾਨੂੰ ਦਿੱਲੀ ਜਾਣ ਤੋਂ ਰੋਕਿਆ ਨਾ, ਇਹਨਾਂ ਨੂੰ ਵੀ ਪਿੰਡਾਂ 'ਚ ਵੜਨ ਤੋਂ ਰੋਕੋ ਤੇ ਸਵਾਲ ਪੁੱਛੋ ਕਿ ਦੇਸ਼ ਨੂੰ ਆਪਣੇ ਪੈਰਾਂ ਤੇ ਖੜਨ ਕਰਨ ਵਾਲੇ ਕਿਸਾਨ ਤੇ ਦੇਸ਼ ਦੀ ਆਜ਼ਾਦੀ ਦਿਵਾਉਣ ਵਾਲੇ ਪੰਜਾਬੀ ਵੀਰ, ਬਾਰਡਰ ਤੇ ਇਹ ਵਸਦੇ, ਹੱਸਦੇ ਵਸਦੇ ਪਿੰਡਾਂ 'ਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਕਿਹੜੇ ਅਧਿਕਾਰ ਥੱਲੇ, ਕਿਹੜੇ ਕਾਨੂੰਨ ਥੱਲੇ ਤੁਸੀਂ ਦਿੱਲੀ ਜਾਣ ਤੋਂ ਰੋਕਿਆ? ਔਰ ਭਗਵੰਤ ਮਾਨ ਦੀ ਟੌਟੀ ਕਿ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਪੰਜਾਬ 'ਚ ਹੋਈ, ਪਰਚਾ ਦਰਜ ਨਹੀਂ ਹੋਇਆ। ਪ੍ਰੀਤਪਾਲ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ, ਜਬਾੜਾ ਭੰਨਤਾ, ਲੱਤਾਂ ਭੰਨਤੀਆਂ, ਬਾਹਾਂ ਭੰਨਤੀਆਂ। ਅਖੀਰ 'ਚ ਹਾਈ ਕੋਰਟ 'ਚ ਰਿਟ ਲਾਉਣੀ ਪਈ ਕਿ ਐਫ ਆਈ ਆਰ ਜ਼ੀਰੋ ਕਿਉਂ, ਸਹੀ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ? ਇਸ ਲਈ ਜਦ ਇਹ ਵੀਰ ਮਜੀਠੇ ਆਉਂਦੇ, ਅੱਜ ਬੜਾ ਵੱਡਾ ਉਹਨਾਂ ਦੇ ਰੋਸ ਪ੍ਰਦਰਸ਼ਨ ਹੋਇਆ, ਉਹਨਾਂ ਦਾ ਘਿਰਾਓ ਹੋਇਆ, ਐਸ ਐਸ ਪੀ ਸਾਹਿਬ ਨੂੰ ਵੀ ਮਜੀਠੇ ਆਉਣਾ ਪਿਆ, ਸਾਰੀ ਪੁਲਿਸ ਛਾਉਣੀ ਬਣਾ ਛੱਡੀ। ਦੱਸੋ ਕੀ ਇਹ ਲੋਕਤੰਤਰ ਹੈ? ਆਪ ਦੀ ਗੱਲ ਵੀ ਨਹੀਂ ਰੱਖ ਸਕਦੇ, ਸਾਢੇ ਸੱਤ ਸੌ ਸ਼ਹੀਦ ਕਿਸਾਨਾਂ ਦੀ ਗੱਲ ਨਹੀਂ ਕਰ ਸਕਦੇ। ਆ ਹੁਣ ਢਾਈ ਸੌ ਨੂੰ ਫੱਟੜ ਕਰਤਾ, ਜ਼ਖਮੀ ਕਰਤਾ, ਕਈ ਮਾਰੇ ਗਏ। ਉਹਨਾਂ ਦੇ ਜਦ ਸਵਾਲ ਪੁੱਛਦੇ ਆ ਤੇ ਮੈਂ ਹੈਰਾਨ ਹੁੰਨਾ ਕਿ ਭਾਜਪਾ ਦੀ ਉਮੀਦਵਾਰਾਂ ਨੂੰ ਕਿਸ ਤਰੀਕੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਲਿਆਇਆ ਜਾ ਰਿਹਾ ਹੈ। ਇਹ ਲੋਕਤੰਤਰ ਦਾ ਘਾਣ ਵੀ ਹੈ ਤੇ ਇਹ ਭਗਵੰਤ ਮਾਨ ਦੀ ਟੌਟੀ ਵੀ ਹੈ ਜਿਹੜੀ ਅੱਜ ਵੇਖਣ ਨੂੰ ਮਿਲੀ ਹੈ। ਇਸ ਲਈ ਮੈਂ ਪਿੰਡਾਂ 'ਚ ਵਸਦੇ ਕਿਸਾਨ ਤੇ ਖੇਤ ਮਜ਼ਦੂਰ, ਪਿੰਡਾਂ 'ਚ ਪੰਜਾਬੀ, ਪੰਜਾਬੀ, ਪੰਜਾਬੀਅਤ ਭਾਈਚਾਰੇ ਦੇ ਲੰਬੜਦਾਰਾਂ ਨੂੰ, ਸਭ ਨੂੰ ਬੇਨਤੀ ਕਰਦਾ, ਘੇਰ ਘੇਰ ਸਵਾਲ ਪੁੱਛੋ। ਇਹ ਲੋਕਤੰਤਰ ਹੈ, ਤੁਸੀਂ ਸਵਾਲ ਪੁੱਛਣ ਦੇ ਹੱਕਦਾਰ ਹੋ। ਇਹਨਾਂ ਨੂੰ ਜਵਾਬਦੇਹੀ ਹੈ ਕਿ ਕਿਵੇਂ ਇਹਨਾਂ ਨੇ ਢਾਈ ਸੌ ਕਿਸਾਨ ਸ਼ਹੀਦ ਕੀਤੇ ਔਰ ਕਿਵੇਂ ਦਿੱਲੀ ਜਾਣ ਤੋਂ ਤੁਹਾਨੂੰ ਰੋਕਿਆ। ਔਰ ਮੈਂ ਸਮਝਦਾ ਸ਼ੁਭਕਰਨ ਦੇ ਪ੍ਰੀਤਪਾਲ ਦੀ ਇਹ ਬਹੁਤ ਵੱਡੀ, ਉਹਨਾਂ ਨੇ ਜੋ ਇਸ ਸੰਘਰਸ਼ 'ਚ ਯੋਗਦਾਨ ਪਾਇਆ, ਉਹਨਾਂ ਦਾ ਇਹ ਤੁਸੀਂ ਇੱਕ ਪਹਿਰਾ ਦਿਓਗੇ ਉਹਨਾਂ ਦੀ ਸੋਚ ਤੇ, ਤੇ ਉਹਨਾਂ ਦੇ ਜਿਹੜੇ ਮਨ ਦੇ ਸਵਾਲ ਸੀ ਉਹ ਤੁਸੀਂ ਪੁੱਛੋਗੇ। ਬਹੁਤ ਬਹੁਤ ਧੰਨਵਾਦ।